ਅ, ਪੰਜਾਬ ਸਰਕਾਰ, Punjab Police Anti Narcotics Task Force ਵੱਲੋਂ ਜੋ ਸਾਡਾ ਨਸ਼ਿਆਂ ਦੇ ਵਿਰੁੱਧ ਅਭਿਆਨ ਚੱਲ ਰਿਹਾ, ਉਸੇ ਅਭਿਆਨ ਦੇ ਵਿੱਚ ਸਾਨੂੰ ਅ, ਇੱਕ ਹੋਰ ਸਫਲਤਾ ਮਿਲੀ ਹੈ, ਜਿਸ ਦੇ ਵਿੱਚ ਕੱਲ੍ਹ ਸਾਡੀ ਇੱਕ ਐਂਟੀ ਨਾਰਕੋਟਿਕ ਟਾਸਕ ਫੋਰਸ ਦੀ ਬਾਰਡਰ ਰੇਂਜ ਦੀ ਟੀਮ ਜੋ ਤਰਨਤਾਰਨ ਦੇ ਏਰੀਏ ਦੇ ਵਿੱਚ ਆਪਣੇ ਐਕਸ਼ਨ ਤੇ ਸੀ, ਜਿਸ ਦੀ ਅਗਵਾਈ ਡੀਐਸਪੀ ਰਵੀ ਸ਼ੇਰ ਜੀ ਕਰ ਰਹੇ ਸੀ। ਸੋ ਅ, ਪਿੰਡ ਸੁਰ ਸਿੰਘ ਭਿੱਖੀਵਿੰਡ ਦੇ ਵਿੱਚ ਇੱਕ ਬੰਦੇ ਨੂੰ ਕਾਬੂ ਕੀਤਾ, ਜਿਸ ਦਾ ਨਾਮ ਜੋਬਨ ਅ, ਜੀਤ ਸਿੰਘ ਅ, ਉਰਫ ਜੋਬਨ ਪੁੱਤਰ ਮੁਖਤਿਆਰ ਸਿੰਘ, ਪਿੰਡ ਕੋਟਲੀ ਸੁਰ ਸਿੰਘ, ਥਾਣਾ ਭਿੱਖੀਵਿੰਡ। ਸੋ ਇਹਨੂੰ ਕਾਬੂ ਕਰਕੇ ਇਹਨੇ ਫਰਦਰ ਜਦੋਂ ਇਹਦੇ ਘਰ ਦੀ ਤਲਾਸ਼ੀ ਲਈ ਗਈ ਤਾਂ ਤਲਾਸ਼ੀ ਦੇ ਦਰ- ਅ, ਦੌਰਾਨ ਅ, ਇਸ ਦੇ ਪਾਸੋਂ ਤਿੰਨ ਕਿਲੋ ਇੱਕ ਸੌ ਪੰਜ ਗ੍ਰਾਮ ਹੈਰੋਇਨ, ਦੋ ਅ, ਜਿਹੜੇ ਦੇਸੀ ਅ, ਬੱਤੀ ਬੋਰ ਦੇ ਪਿਸਟਲ, ਪੱਚੀ ਰੌਂਦ ਅ, ਬੱਤੀ ਬੋਰ, ਬਾਰਾਂ ਰੌਂਦ ਬਾਰਾਂ ਬਾਰਾਂ ਬੋਰ, ਦੋ ਮੈਗਜ਼ੀਨ ਤੇ ਇੱਕ ਇਲੈਕਟ੍ਰੋਨਿਕਸ ਦਾ ਵੇਇੰਗ ਸਕੇਲ, ਜਿਹਦੇ ਨਾਲ ਉਹ ਹੈਰੋਇਨ ਦੀ ਸਕੇਲਿੰਗ ਵੇਇੰਗ ਕਰਦੇ ਸੀ, ਵੇਟ ਕਰਦੇ ਸੀ। ਸੋ ਇਹ ਇਹ ਦੋਸ਼ੀ ਜ- ਅ, ਜੋ ਇਹਦੀ ਅ, ਉਮਰ ਜਿਹੜੀ ਆ ਉਹ ਲਗਭਗ ਇੱਕੀ ਸਾਲ ਹੈ ਤੇ ਇਹ ਜਿਹੜਾ ਇੱਕ ਕਨਸਾਈਨਮੈਂਟ ਆਪਣੀ ਵੱਡੀ ਮਾਤਰਾ ਦੇ ਵਿੱਚ ਆਪਣੇ ਪਾਸ ਰੱਖ ਕੇ ਬੈਠਾ ਸੀ। ਸੋ ਇਹਦੇ ਪਾਸੋਂ ਜਿਹੜੀ ਇਹ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਰਿਕਵਰੀ ਹੋਣੀ, ਉਹ ਏਐਨਟੀਐਫ ਦੇ ਲਈ ਇੱਕ ਅਸੀਂ ਸਾਡੇ ਪਾਸ ਇੱਕ ਅ, ਸਾਡੀ ਇੱਕ ਵੱਡੀ ਸਫਲਤਾ ਹੈ।
ਪਤਾ ਲੱਗਾ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਇਹ ਅੱਗੇ ਜਿਹੜੀ ਦੇਣ ਜਾਣੀ ਸੀ?
ਅ, ਹਾਂਜੀ, ਇਹਦੀ ਇਹਦੀ ਅਜੇ ਪੁੱਛਗਿੱਛ ਜਾਰੀ ਹੈ। ਅਜੇ ਅ- ਅੱਜ ਇਹਨੂੰ ਮਾਣਯੋਗ ਜੱਜ ਸਾਹਿਬ ਦੇ ਪੇਸ਼ ਕੀਤਾ ਜਾਣਾ ਹੈ, ਸੈਕਿੰਡ ਡੇ ਹੈ। ਇਹਦੀ ਪੁੱਛਗਿੱਛ ਤੋਂ ਅਗਲੀ ਜਿਹੜੀ ਜੇ- ਜਿਹੜੇ ਇਹਦੇ ਸਾਥੀ ਨੇ, ਜਿਹੜੇ ਪਿਛਲੇ ਲਿੰਕ ਨੇ ਜਾਂ ਅੱਗੇ ਕਿਹਨਾਂ ਨੂੰ ਸੇਲ ਕਰਦਾ ਸੀ, ਉਹ ਸਾਰੀ ਚੀਜ਼ ਨੂੰ ਜਿਹੜਾ ਇਨਵੈਸਟੀਗੇਸ਼ਨ ਦੇ ਵਿੱਚ ਵਾਚਿਆ ਜਾਏਗਾ।
ਇੰਨੀ ਵੱਡੀ ਮਾਤਰਾ ਦੇ ਵਿੱਚ ਡਰੋਨ ਦੇ ਜ਼ਰੀਏ ਪਾਕਿਸਤਾਨ ਤੋਂ ਹੀ ਆਉਂਦੀ ਹੈ, ਉਸ ਦੇ ਨਾਲ ਵੀ ਲਿੰਕ ਹੋ ਸਕਦੇ ਆ ਕਿਉਂਕਿ ਇਹ ਵੀ ਬਾਰਡਰ ਏਰੀਆ ਦਾ ਰਹਿਣ ਵਾਲਾ।
ਬਿਲਕੁਲ ਜੀ, ਇਸ ਗੱਲ ਨੂੰ ਰੂਲਡ ਆਊਟ ਨਹੀਂ ਕੀਤਾ ਜਾ ਸਕਦਾ। ਸਾਰੀ ਜਿਹੜੀ ਜ਼ਿਆਦਾਤਰ ਡਰੱਗ ਹੈ ਜਿਹੜੀ ਉਹ ਥਰੂ ਡਰੋਨ ਹੀ ਜਿਹੜੀ ਆ ਉਹ ਸਪਲਾਈ ਹੋ ਰਹੀ ਹੈ। ਸੋ ਅ, ਜਿਸ ਰੂਪ 'ਚ ਇਹ ਮਿਲੀ ਹੈ ਤਾਂ ਉਸ ਤੋਂ ਵੀ ਇਹ ਇਹ- ਇਹ ਅੰਦਾਜ਼ਾ ਲਾਇਆ ਜਾ ਸਕਦਾ ਕਿ ਇਹ ਡਰੋਨ ਦੇ ਰਾਹੀਂ ਕਨਸਾਈਨਮੈਂਟ ਆਈ ਹੈ।
ਕਿੰਨੀ ਦੇਰ ਤੋਂ ਕੰਮ ਕਰ ਰਿਹਾ ਜੀ?
ਵੈਪਨਸ ਜਿਹੜੇ ਨੇ, ਵੈਪਨਸ ਦਾ ਇਹ ਕ- ਕਿਸ ਕੰਮ ਲਈ ਰੱਖਦਾ ਸੀਗਾ ਇਹ ਹੈ?
ਵੈਪਨ, ਜਿਸ ਤਰ੍ਹਾਂ ਕਿ ਇਹਦੀ ਪ੍ਰੀਵੀਅਸ ਹਿਸਟਰੀ ਹੈ, ਇਹਦੇ ਤੇ ਪਹਿਲਾਂ ਵੀ ਇੱਕ ਅ, ਥਾਣਾ ਭਿੱਖੀਵਿੰਡ ਦੇ ਵਿੱਚ ਅ, ਦੋ ਹਜ਼ਾਰ ਚੌਵੀ ਦੇ ਵਿੱਚ ਤੇ ਕੇਸ ਰਜਿਸਟਰ ਹੋਇਆ, ਜਿਹਦੇ ਵਿੱਚ ਲੜਾਈ ਝਗੜੇ ਦਾ ਕੇਸ ਤਿੰਨ ਸੌ ਛੱਬੀ, ਤਿੰਨ ਸੌ ਪੱਚੀ ਦੀਆਂ ਧਾਰਾਵਾਂ ਲੱਗੀਆਂ, ਨਾਲ ਆਰਮਜ਼ ਐਕਟ ਦੀ ਧਾਰਾ ਲੱਗੀ ਹੈ। ਉਸ ਦੇ ਵਿੱਚ ਇਹ ਵਾਂਟਡ ਸੀ ਤੇ ਅ, ਅਜੇ ਤੱਕ ਫੜਿਆ ਨਹੀਂ ਸੀ ਗਿਆ। ਸੋ ਅ, ਅਜੇ ਪੀਓ ਨਹੀਂ ਸੀ ਹੈਗਾ, ਅਜੇ ਵਾਂਟ ਜਸਟ ਵਾਂਟਡ ਹੈ, ਅਰੈਸਟ ਪੈਂਡਿੰਗ ਸੀ ਇਹਦੀ। ਨਾਲ ਹੀ ਇਹਦੇ ਇਹ ਜਿਹੜਾ ਜਿਹੜਾ ਇਹਦੇ ਕੋਲ ਦੋ ਵੈਪਨ ਮਿਲੇ ਨੇ, ਉਹ ਇਹਨੇ ਉਹ ਅਸੀਂ ਅ, ਦੇਖ ਰਹੇ ਹਾਂ ਕਿ ਇਹ ਜਿਹੜੀ ਇੱਕ ਕੰਸਾਈਨਮੈਂਟ ਦੇ ਨਾਲ ਹੀ ਇਹਨੂੰ ਰਿਸੀਵ ਹੋਏ ਜਾਂ ਅਗਲਾ ਕੋਈ ਹੋਰ ਇਹਦਾ ਲਿੰਕ ਹੈ। ਸੋ ਇਹਦੀ ਹਿਸਟਰੀ ਜਿਹੜੀ ਆ, ਉਹ ਲੜਾਈ ਝਗੜਾ ਤੇ ਲੁੱਟਾਂ ਖੋਹਾਂ ਦੀ ਹਿਸਟਰੀ ਜਿਹੜੀ ਉਹ ਹੈ।
ਮੋਬਾਈਲ ਫੋਨ ਜਿਹੜਾ ਮਿਲਿਆ, ਉਸ ਤੋਂ ਕੁਝ ਪਤਾ ਲੱਗ ਸਕਿਆ?
ਮੋਬਾਈਲ ਫੋਨ ਦੀ-
ਨੰਬਰ, ਪਾਕਿਸਤਾਨ ਦੇ ਕੋਈ ਲਿੰਕਸ?
ਜੀ, ਇਹ ਚੀਜ਼ ਮੋਬਾਈਲ ਇਹਦਾ ਕਬਜ਼ੇ 'ਚ ਲਿਆ ਗਿਆ, ਜਿਹਨੂੰ ਐਗਜ਼ਾਮਿਨ ਕੀਤਾ ਜਾ ਰਿਹਾ। ਉਹ ਤੋਂ ਅਗਲੀ ਗੱਲ ਜੋ ਗੱਲ ਆਵੇਗੀ, ਉਸ ਅਕੋਰਡਿੰਗ ਅਗਲੀ ਤਫਤੀਸ਼ ਹੋਏਗੀ।
ਸਰ, ਕਿਸ ਤਰ੍ਹਾਂ ਕਰਦਾ ਸੀ ਪਾਕਿਸਤਾਨ ਨੇ ਜਾਂ ਉਸ ਦਾ ਕੋਈ ਲੱਗਾ ਪਤਾ, ਕੋਈ ਹਵਾਲਾ ਨੈਟਵਰਕ ਦੇ ਥਰੂ?
ਜੀ, ਅਜੇ ਇਸ ਚੀਜ਼ ਨੂੰ ਜਿਹੜਾ ਉਹ ਅ, ਅ, ਖੰਗਾਲਿਆ ਜਾ ਰਿਹਾ ਇਹਦੀ ਪੁੱਛਗਿੱਛ ਦੇ ਰਾਹੀਂ ਤੇ ਫਰਦਰ ਟੈਕਨੀਕਲ ਚੀਜ਼ਾਂ ਨਾਲ ਕਿ ਇਹਦੇ ਡਾਇਰੈਕਟ ਲਿੰਕ ਨੇ ਜਾਂ ਇਹਦੇ ਵਿੱਚ ਕੋਈ ਹੋਰ ਵੀ ਚੈਨਲ ਹਨ।
ਸਿਰਫ ਜਿਹੜਾ ਇਲੈਕਟ੍ਰੋਨਿਕ ਕੰਡਾ ਮਿਲਿਆ, ਲੱਗਦਾ ਉਸ ਤੋਂ ਵੀ ਇਹ ਥੋੜੀ ਥੋੜੀ ਮਾਤਰਾ ਦੇ ਵਿੱਚ ਅੱਗੇ ਅੱਗੇ ਸੇਲ ਕਰਦਾ?
ਜੀ, ਇਹ ਇਹਦੇ ਅੱਗੇ ਸੇਲ ਕਰਨ ਦੀਆਂ ਗੱਲਾਂ ਉਹਨੇ ਰਿਵੀਲ ਕੀਤੀਆਂ ਨੇ, ਜਿਹੜੀਆਂ ਤਫਤੀਸ਼ ਦੇ ਵਿੱਚ ਲੈ ਆਂਦੀਆਂ ਗਈਆਂ।
ਸਰ, ਏਜ ਕੀ ਹੈ ਇਹਦੀ ਔਰ ਕਿੰਨੇ
ਇਹਦੀ ਏਜ ਇੱਕੀ ਸਾਲ ਹੈ। ਇਹਨਾਂ ਦੀ ਆਪਣੀ ਅ, ਪਿੰਡ ਦੇ ਵਿੱਚ ਥੋੜ੍ਹੀ ਜਿਹੀ ਜ਼ਮੀਨ ਹੈ, ਤਿੰਨ ਚਾਰ ਕਨਾਲ ਜ਼ਮੀਨ ਹੈ ਇਹਦੀ। ਪਹਿਲਾਂ ਇਹ ਦੋ ਸਾਲ ਅੰਮ੍ਰਿਤਸਰ ਸਿਟੀ ਦੇ ਵਿੱਚ ਇੱਕ ਸਿਕਿਉਰਿਟੀ ਗਾਰਡ ਦੀ ਜੌਬ ਕਰਦਾ ਰਿਹਾ। ਇਸ ਟਾਈਮ ਜਿਹੜਾ ਇਹ ਡਰੱਗ ਦਾ ਧੰਦਾ ਕਰਨ ਲੱਗ ਪਿਆ, ਨਾਲ ਹੀ ਇਹ ਫੋਰਨ ਵੀ ਜਿਹੜਾ ਜੋ ਪੁੱਛਗਿੱਛ ਦੇ ਅ, ਤੋਂ ਸਾਹਮਣੇ ਆਇਆ ਕਿ ਇੱਕ ਪੁਰਤਗਾਲ ਜਾਣਾ ਚਾਹੁੰਦਾ ਸੀ ਫਰਦਰ।
ਸਰ, ਹੁਣ ਕਿੰਨੇ ਵਿਅਕਤੀ ਨੇ ਟੋਟਲ?
ਇਹਦੇ ਵਿੱਚ ਇੱਕ ਦੋਸ਼ੀ ਨੂੰ ਫੜਿਆ ਗਿਆ ਹੈ, ਇਹ ਜੋ ਇਹਦੀ ਜੋ ਜਿਸ ਪਾਸੋਂ ਸਾਰੀ ਰਿਕਵਰੀ ਹੋਈ ਆ। ਇਹਦੀ ਜਿਹੜੀ ਪੁੱਛਗਿੱਛ ਜਿਹੜੀ ਆ, ਉਹ ਮੁਕੱਦਮੇ ਦੇ ਵਿੱਚ ਚੱਲ ਰਹੀ ਆ। ਅਗਲੀ ਜਿਹੜੀ ਜਿਹੜੀ ਕੋਈ ਗੱਲ ਦੱਸੇਗਾ, ਉਹਨਾਂ ਤੇ ਐਕਸ਼ਨ ਉਹਦੇ ਅਕੋਰਡਿੰਗ ਹੋਏਗਾ।
ਅਠਾਰਾਂ ਕਿਲੋ ਵਾਲੇ ਸਰ ਜਿਹੜੇ ਅਠਾਰਾਂ ਕਿਲੋ ਵਾਲੇ ਕੋਈ ਹੋਰ ਅੱਗੇ ਅਰੈਸਟ ਹੋਈ ਜਾਂ ਉਸ
ਉਹਦੇ ਵਿੱਚ ਚੱਲ ਰਹੀ ਹੈ ਸਾਡੀ ਤਫਤੀਸ਼, ਉਹਦੇ ਵਿੱਚ ਅਗਲੀ।